ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਜਿਵੇਂ ਬੰਦੇ ਦੀ ਉਮਰ ਵੱਧਦੀ ਏ, ਉਮਰ ਵਧਣ ਦੇ ਨਾਲ ਇਹਦੇ ਅੰਦਰ ਬਹੁਤ ਕੁਝ ਬਦਲਾਅ ਵੇਖਣ ਵਾਸਤੇ ਮਿਲਦਾ ਹੈ। ਬਾਹਰੀ ਤੌਰ ਤੇ ਬਦਲਾਅ ਵੇਖਣ ਵਾਸਤੇ ਮਿਲਦਾ ਹੈ, ਅੰਦਰੂਨੀ ਤੌਰ ਤੇ ਸੋਚ ਦੇ ਤੌਰ ਦੇ ਉੱਤੇ ਬਦਲਾਅ ਵੇਖਣ ਵਾਸਤੇ ਮਿਲਦਾ ਹੈ। ਜਿਹੜਾ ਬਾਲ ਬਚਪਨ ਦੇ ਅੰਦਰ ਮਿੱਟੀ ਦੇ ਨਾਲ, ਖਿਡੌਣਿਆਂ ਦੇ ਨਾਲ, ਕੰਕਰ ਪੱਥਰ ਦੇ ਨਾਲ ਖੇਡਦਾ ਹੈ, ਰੋਂਦਾ ਹੈ ਤੇ ਮੰਗ ਵੀ ਖਿਡੌਣਿਆਂ ਦੀ ਕਰਦਾ ਹੈ, ਖਾਣ ਪੀਣ ਵਾਸਤੇ ਚਾਕਲੇਟ ਟੌਫੀਆਂ ਦੀ ਮੰਗ ਕਰਦਾ ਹੈ, ਉਹੀ ਬੱਚਾ ਜਦੋਂ ਜਵਾਨੀ ਦੀਆਂ ਦਹਿਲੀਜ਼ਾਂ ਦੇ ਉੱਤੇ ਕਦਮ ਟਿਕਾਉਂਦਾ ਹੈ ਤੇ ਇਹ ਸਾਰੀਆਂ ਚੀਜ਼ਾਂ ਆਪਣੇ ਆਪ ਆਪ ਮੁਹਾਰੇ ਪਿੱਛੇ ਰਹਿ ਜਾਂਦੀਆਂ ਨੇ। ਇਹਨਾਂ ਨੂੰ ਛੱਡਣ ਦੀ ਲੋੜ ਨਹੀਂ ਪੈਂਦੀ, ਆਪਣੇ ਆਪ ਹੀ ਛੁੱਟ ਜਾਂਦੀਆਂ ਨੇ। ਇਹਦਾ ਮਤਲਬ ਇਹ ਹੁੰਦਾ ਹੈ ਕਿ ਹੁਣ ਉਹ ਸਿਆਣਾ ਹੋ ਗਿਆ। ਖਿਡੌਣਿਆਂ ਦੇ ਨਾਲ ਖੇਡਣ ਵਾਲੀ ਉਮਰ ਪਿੱਛੇ ਰਹਿ ਗਈ, ਚਾਕਲੇਟ ਟੌਫੀ ਰੋ ਕੇ ਮੰਗਣੀ ਉਹ ਉਮਰ ਹੁਣ ਪਿੱਛੇ ਰਹਿ ਗਈ। ਹੁਣ ਤੇ ਅੱਗੇ ਚੱਲਣ ਦੀ ਉਮਰ ਏ, ਕੁਛ ਪੜ੍ਹਨ ਦੀ ਉਮਰ ਏ, ਕੁਛ ਬਣਨ ਦੀ ਉਮਰ ਏ। ਹੁਣ ਤੇ ਉਹਨੇ ਆਪਣਾ ਰਾਹ ਚੁਣਨਾ ਹੈ, ਫੀਲਡ ਬਣਾਉਣਾ ਹੈ ਕਿ ਮੈਂ ਕਿਹੜੇ ਫੀਲਡ ਦੇ ਅੰਦਰ ਪੈਰ ਰੱਖਣਾ ਹੈ ਤੇ ਮੈਂ ਬਣਨਾ ਕੀ ਚਾਹੁੰਦਾ। ਆਪਣੇ ਉੱਤੇ ਉਹਨੇ ਧਿਆਨ ਇਕਾਗਰ ਕਰਨਾ ਹੈ। ਤੋ ਉਮਰ ਵਧਣ ਦੇ ਨਾਲ ਨਾਲ ਬੰਦੇ ਨੂੰ ਬਹੁਤ ਕੁਝ ਬਦਲਣਾ ਪੈਂਦਾ ਹੈ। ਕੁਝ ਤਬਦੀਲੀ ਇਹਦੇ ਅੰਦਰ ਸਹਿਜੇ ਆ ਜਾਂਦੀ ਹੈ ਤੇ ਕੁਝ ਤਬਦੀਲੀ ਇਹਨੂੰ ਕਰਨੀ ਪੈਂਦੀ ਹੈ। ਆਦਤਾਂ ਕੁਝ ਬਦਲ ਜਾਂਦੀਆਂ ਨੇ, ਕੁਝ ਇਹਨੂੰ ਬਦਲਣੀਆਂ ਪੈਂਦੀਆਂ ਨੇ। ਹੁਣ ਜਦੋਂ ਜਵਾਨੀ ਦੀਆਂ ਦਹਿਲੀਜ਼ਾਂ ਤੋਂ ਕਦਮ ਅੱਗੇ ਜਾਂਦੇ ਨੇ, ਬੁਢਾਪੇ ਦੀ ਉਮਰ ਆਉਂਦੀ ਏ, ਬੁਢਾਪੇ ਦੀਆਂ ਦਹਿਲੀਜ਼ਾਂ ਆਉਂਦੀਆਂ ਨੇ, ਬੁਢਾਪੇ ਦੇ ਅੰਦਰ ਪੈਰ ਆਉਂਦਾ ਹੈ ਤੇ ਬਹੁਤ ਕੁਛ ਇਹਨੂੰ ਜਿਹੜਾ ਬਦਲਣ ਦੀ ਲੋੜ ਪੈਂਦੀ ਹੈ। ਆਦਤਾਂ ਦੀ ਗੱਲ ਕਰਦਾ, ਸੋਚ ਦੀ ਗੱਲ ਕਰਦਾ, ਸੁਭਾਅ ਦੀ ਗੱਲ ਕਰਦਾ, ਉਹ ਇਹਨੂੰ ਬਦਲਣਾ ਚਾਹੀਦਾ ਹੈ। ਕੁਛ ਬਦਲਾਵ ਆ ਜਾਂਦਾ ਹੈ, ਜੇ ਨਹੀਂ ਆਉਂਦਾ ਤੇ ਉਹ ਬਦਲਾਵ ਸੱਜਣੋ ਆਪਣੇ ਅੰਦਰ ਕਰਨਾ ਬਹੁਤ ਲਾਭਵੰਦਾ ਰਹੇਗਾ। ਦੋ ਚਾਰ ਨੁਕਤੇ ਨੇ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਹੁੰਦਾ ਤੇ ਇਹ ਹੈ ਕਿ ਬੰਦਾ ਆਪਣੀ ਬਾਹਰੀ ਲੁੱਕ ਨੂੰ ਛੁਪਾਉਣ ਦਾ ਯਤਨ ਕਰਦਾ ਹੈ। ਜੇ ਵਾਲ ਚਿੱਟੇ ਹੋ ਗਏ, ਉਹਨਾਂ ਨੂੰ ਛੁਪਾਉਣ ਦਾ ਯਤਨ ਕਰਦਾ ਹੈ ਕਿ ਮੈਂ ਲੱਗਾਂ ਨਾ ਕਿ ਮੈਂ ਹੁਣ ਬੁੱਢਾ ਹੋ ਗਿਆ, ਕਿਉਂਕਿ ਆਦਤਾਂ ਨੇ। ਤੇ ਜੇ ਬੁਢਾਪੇ ਦੀ ਨਿਸ਼ਾਨੀ ਬਾਹਰ ਆ ਜਾਏਗੀ, ਵਾਲ ਚਿੱਟੇ ਹੋ ਗਏ, ਨੋਹਾਂ ਆ ਗਈਆਂ, ਧੀਆਂ ਆ ਗਈਆਂ, ਕੁਟੰਬ ਕਬੀਲਾ ਵੱਧ ਗਿਆ, ਤੇ ਹੁਣ ਇਹਨੂੰ ਆਪਣੀਆਂ ਆਦਤਾਂ ਵੀ ਬਦਲਣੀਆਂ ਪੈਣਗੀਆਂ। ਕਿਧਰੇ ਇੱਦਾਂ ਨਾ ਹੋਵੇ ਕਿ ਪਰਿਵਾਰ ਦੇ ਅੰਦਰ ਬੈਠਿਆਂ ਬੈਠਿਆਂ ਕੋਈ ਥਰਡ ਪਰਸਨ ਇਹ ਗੱਲ ਕਹਿ ਦੇ ਕਿ ਹੁਣ ਆਪਣੀ ਦਾੜ੍ਹੀ ਵੱਲ ਵੇਖ, ਹੁਣ ਤੂੰ ਬੁੱਢਾ ਹੋ ਗਿਆ, ਹੁਣ ਤੈਨੂੰ ਆਹ ਗੱਲਾਂ, ਆਹ ਆਦਤਾਂ ਸੋਭਦੀਆਂ ਨਹੀਂ, ਛੱਡ ਦੇਣੀਆਂ ਚਾਹੀਦੀਆਂ ਨੇ। ਕਾਰਨ ਇਹ ਕਿ ਬੰਦਾ ਜਵਾਨੀ ਦੀ ਲੁੱਕ ਰੱਖਣੀ ਚਾਹੁੰਦਾ ਹੈ, ਵਾਲਾਂ ਨੂੰ ਰੋਜ਼-ਰੋਜ਼ ਕਾਲੇ ਕਰਦਾ ਹੈ, ਰੋਜ਼-ਰੋਜ਼ ਚਿੱਟੇ ਆ ਜਾਂਦੇ ਨੇ, ਫੇਰ ਕਾਲੇ, ਫੇਰ ਚਿੱਟੇ, ਫੇਰ ਕਾਲੇ, ਫੇਰ ਚਿੱਟੇ। ਇਹਦਾ ਮੁਕਾਬਲਾ ਲਗਾਤਾਰ ਕੁਦਰਤ ਦੇ ਨਾਲ ਚੱਲਦਾ ਰਹਿੰਦਾ ਹੈ, ਪਰ ਆਫਟਰ ਆਲ ਇਹਨੂੰ ਹਾਰਨਾ ਪੈਂਦਾ ਹੈ ਤੇ ਕੁਦਰਤ ਜਿੱਤ ਜਾਂਦੀ ਹੈ। ਮੇਰਾ ਇਹ ਖੈਰ ਵਿਸ਼ਾ ਨਹੀਂ, ਵਿਚਕਾਰ ਗੱਲ ਆ ਗਈ।
ਗੱਲ ਇਹ ਕਰ ਰਿਹਾ ਸਾਂ ਕਿ ਸਾਡੀਆਂ ਚਿਹਰੇ ਦੀਆਂ ਝੁਰੜੀਆਂ, ਸਾਡਾ ਢਲਿਆ ਹੋਇਆ ਮਾਸ, ਸਾਡੀ ਚਾਲ, ਸਾਡੀ ਢਾਲ, ਸਾਡੇ ਸਰੀਰ ਦੀ ਇੱਕ ਇੱਕ ਬਣਤਰ ਆਵਾਜ਼ਾਂ ਦੇ ਦੇ ਕੇ ਕਹਿੰਦੀ ਵੀ ਹੁਣ ਤੂੰ ਬੁੱਢਾ ਹੋ ਗਿਆ ਤੇ ਆਪਣਾ ਸੁਭਾਅ ਬਦਲ, ਆਪਣੀਆਂ ਆਦਤਾਂ ਬਦਲ। ਖੈਰ, ਮੈਂ ਉਸੇ ਵਿਸ਼ੇ ਦੇ ਉੱਤੇ ਰਵਾਂ ਜੋ ਮੈਂ ਇੱਕ ਦੋ ਨੁਕਤੇ ਤੁਹਾਡੇ ਨਾਲ ਸ਼ੇਅਰ ਕਰਨੇ ਚਾਹੁੰਦਾ। ਦੁਬਾਰਾ ਰਿਪੀਟ ਕਰਦਾ, ਬਹੁਤ ਕੁਝ ਉਮਰ ਵਧਣ ਦੇ ਨਾਲ ਆਪਣੇ ਆਪ ਬਦਲ ਜਾਂਦਾ ਹੈ, ਆਦਤਾਂ ਵੀ ਬਦਲ ਜਾਂਦੀਆਂ ਨੇ ਤੇ ਬੜੀਆਂ ਆਦਤਾਂ ਨੇ ਜਿਹੜੀਆਂ ਸਾਨੂੰ ਖੁਦ ਬਦਲਣ ਦੀ ਲੋੜ ਹੁੰਦੀ ਹੈ। ਜੇ ਉਹਨਾਂ ਆਦਤਾਂ ਨੂੰ ਨਾ ਬਦਲੋਗੇ, ਆਪਣੇ ਘਰ ਦੇ ਅੰਦਰ ਹੀ ਬੇਕਦਰਿਆਂ ਦੀ ਤਰ੍ਹਾਂ ਰਹੋਗੇ, ਬੇਇੱਜ਼ਤ ਹੋਵੋਗੇ, ਸਮਾਜ ਦੇ ਅੰਦਰੋਂ ਸੋਭਾ ਨਹੀਂ ਮਿਲੇਗੀ, ਸਮਾਜ ਦੇ ਅੰਦਰੋਂ ਇੱਜ਼ਤ ਨਹੀਂ ਮਿਲੇਗੀ ਜੇ ਉਹਨਾਂ ਆਦਤਾਂ ਦੇ ਅੰਦਰ ਤੁਸੀਂ ਤਬਦੀਲੀ ਨਾ ਕਰ ਸਕੇ। ਹੁਣ ਉਹ ਨੋਟ ਕਰਿਓ, ਨੰਬਰ ਇੱਕ ਦੇ ਉੱਤੇ ਘਰ ਦੇ ਅੰਦਰ ਪਰਿਵਾਰ ਏ, ਨੋਹਾਂ ਨੇ, ਧੀਆਂ ਨੇ, ਪੁੱਤ ਨੇ, ਪੋਤਰੇ ਨੇ, ਦੋਹਤਰੇ ਨੇ, ਸਾਰਾ ਕੁਟੰਬ ਕਬੀਲਾ ਵੱਧ ਫੈਲ ਗਿਆ। ਉਹਨਾਂ ਦੇ ਅੰਦਰ ਬਹਿਣ ਤੇ ਉੱਠਣ ਦੀ ਆਪਣੀ ਤਬਦੀਲੀ ਜ਼ਰੂਰ ਪੈਦਾ ਕਰੋ। ਮਨ ਦੇ ਅੰਦਰ ਜਿਹੜੀ ਚੰਚਲਤਾ ਹੈ, ਜੇ ਨਿਕਲ ਗਈ ਹੈ ਤਾਂ ਚੰਗਾ ਹੈ, ਜੇ ਨਹੀਂ ਨਿਕਲੀ ਤੇ ਚੰਚਲਤਾ ਨੂੰ ਹੁਣ ਛੱਡੋ। ਹੁਣ ਬੁਢਾਪੇ ਦੇ ਅੰਦਰ ਤੁਹਾਡਾ ਪੈਰ ਟਿਕ ਗਿਆ ਹੈ, ਅਖੀਰਲੇ ਪਹਿਰ ਦੇ ਅੰਦਰ ਪੈਰ ਟਿਕ ਗਿਆ ਹੈ, ਹੁਣ ਆਪਣੇ ਮਨ ਦੇ ਅੰਦਰੋਂ ਚੰਚਲਤਾ ਨੂੰ ਦੂਰ ਕਰੋ। ਜਿਹੜਾ ਹੋਸ਼ਾਪਣ ਏ, ਜਿਹੜਾ ਕਾਹਲਾਪਣ ਏ, ਉਹਨੂੰ ਆਪਣੇ ਮਨ ਵਿੱਚੋਂ, ਆਪਣੇ ਸੁਭਾਅ ਵਿੱਚੋਂ ਦੂਰ ਕਰੋ। ਮੈਂ ਇੱਥੇ ਇੱਕ ਐਗਜ਼ਾਮਪਲ ਦੇ ਦਿੰਦਾ ਵੀ ਜਿਵੇਂ ਜਵਾਨੀ ਦਾ ਪਹਿਰ ਹੋਵੇ, ਧੀਆਂ ਭੈਣਾਂ ਸਾਡੀਆਂ ਕਿਸੇ ਦੇ ਘਰ ਤੇ ਕਿਸੇ ਦੀਆਂ ਸਾਡੇ ਘਰ। ਇਹ ਪ੍ਰਕਿਰਤੀ ਦਾ ਇੱਕ ਨੇਮ ਏ, ਇਹ ਕੁਦਰਤ ਦੇ ਵਾਧੇ ਵਾਸਤੇ ਬਣਿਆ ਹੋਇਆ ਇੱਕ ਸਿਸਟਮ ਹੈ, ਇੱਕ ਢਾਂਚਾ ਹੈ। ਤੋ ਮੈਂ ਗੱਲ ਕਰ ਰਿਹਾ ਸਾਂ ਵੀ ਜਦੋਂ ਜਵਾਨੀ ਦਾ ਦੌਰ ਹੁੰਦਾ ਹੈ, ਜਵਾਨੀ ਦਾ ਪਹਿਰ ਹੁੰਦਾ ਹੈ, ਪਤੀ ਤੇ ਪਤਨੀ ਇੱਕ ਹੀ ਘਰ ਦੇ ਅੰਦਰ ਉਹਨਾਂ ਦੇ ਬਹਿਣ ਉੱਠਣ ਦਾ ਤਰੀਕਾ ਕੁਝ ਵੱਖਰਾ ਹੋ ਸਕਦਾ ਹੈ, ਪਰ ਕੀ ਉਹ ਤਰੀਕਾ ਉਦੋਂ ਤੁਸੀਂ ਕਾਇਮ ਰੱਖ ਸਕੋਗੇ ਜਦੋਂ ਤੁਹਾਡੇ ਕੋਲ ਬਰਾਬਰ ਦੀਆਂ ਧੀਆਂ ਆ ਗਈਆਂ, ਚੌਵੀ ਪੱਚੀ ਸਾਲ ਦੀ ਤੁਹਾਡੇ ਘਰ ਦੇ ਅੰਦਰ ਧੀ ਹੋਵੇ, ਉਸ ਤੋਂ ਬਾਅਦ ਨੋਹਾਂ ਆ ਜਾਣ, ਉਸ ਤੋਂ ਬਾਅਦ ਦੋਹਤਰੀਆਂ ਆ ਜਾਣ, ਪੋਤਰੀਆਂ ਆ ਜਾਣ, ਨੋਹਾਂ ਧੀਆਂ, ਪਰਿਵਾਰ, ਕੁਟੰਬ ਕਬੀਲਾ, ਤੋ ਕੀ ਪਤਨੀ ਦੇ ਨਾਲ ਬਹਿਣ ਦਾ ਤੌਰ ਤਰੀਕਾ ਉਹੀ ਰੱਖ ਸਕੋਗੇ? ਜੇ ਰੱਖਦੇ ਹੋ ਤੇ ਪਰਿਵਾਰ ਦੇ ਅੰਦਰ ਹੀ ਬੇਸ਼ਰਮ ਗਿਣੇ ਜਾਓਗੇ, ਬੇਸ਼ਰਮ। ਇਦੋਂ ਅੱਗੇ ਚੱਲਦੇ ਹਾਂ। ਜਵਾਨੀ ਦੇ ਦੌਰ ਵਿੱਚ ਤੁਸੀਂ ਪਤੀ ਤੇ ਪਤਨੀ ਬੈਠੇ ਹੋ, ਮੇਰੀਆਂ ਗੱਲਾਂ ਨੇ ਬੜੀਆਂ ਸਿੱਧੀਆਂ, ਮੈਂ ਲੁਕਵੇਂ ਢੰਗ ਦੇ ਨਾਲ ਗੱਲ ਨਹੀਂ ਕਰਦਾ ਕਿ ਲਫ਼ਜ਼ਾਂ ਦਾ ਉੱਤੇ ਪੁਸ਼ਾਕ ਪਾਈ ਜਾਓ ਤੇ ਗੱਲ ਸਿੱਧੀ ਕਹਿ ਨਾ ਪਾਓ ਵੀ ਮੈਂ ਕਹਿਣਾ ਕੀ ਚਾਹੁੰਦਾ। ਜਵਾਨੀ ਦੇ ਦੌਰ ਦੇ ਅੰਦਰ ਬੈਠੇ ਹੋ ਤੁਸੀਂ ਪਤੀ ਤੇ ਪਤਨੀ, ਕੋਈ ਮੂਵੀ ਲਾ ਸਕਦੇ ਹੋ, ਥੋੜੀ ਡਰਟੀ ਮੂਵੀ ਹੋ ਸਕਦੀ, ਕੋਈ ਉਹਨਾਂ ਦੇ ਅੰਦਰ ਸੀਨ ਇਸ ਤਰ੍ਹਾਂ ਦੇ ਹੋ ਸਕਦੇ ਨੇ, ਹਿੰਦੀ ਮੂਵੀ ਲਾ ਸਕਦੇ ਹੋ, ਵੇਖ ਸਕਦੇ ਹੋ, ਮਨੋਰੰਜਨ ਦਾ ਸਾਧਨ ਹੈ, ਤੁਸੀਂ ਕਰਦੇ ਹੋ। ਮੈਂ ਨਾਮ ਹੀ ਕਵਾਂ ਤਾਂ ਵੀ ਤੁਸੀਂ ਵੇਂਹਦੇ ਹੋ, ਕਰਦੇ ਹੋ।
ਤੋ ਕੀ ਪਰਿਵਾਰ ਦੇ ਵਧਣ ਦੇ ਨਾਲ, ਤੁਹਾਡੀ ਉਮਰ ਵਧਣ ਦੇ ਨਾਲ, ਬੱਚਿਆਂ ਦੀ ਉਮਰ ਵਧਣ ਦੇ ਨਾਲ, ਕੀ ਤੁਸੀਂ ਉਦਾਂ ਹੀ ਪਰਿਵਾਰ ਦੇ ਅੰਦਰ ਬਹਿ ਕੇ ਉਹ ਜਿਹੜੇ ਮਾੜੇ ਸੀਨ ਆ ਰਹੇ ਨੇ ਕਿਸੇ ਪਿਕਚਰ ਦੇ ਅੰਦਰ, ਉਹਨਾਂ ਸੀਨਾਂ ਨੂੰ ਅਗਰ ਉਦਾਂ ਦੀ ਉਦਾਂ ਵੇਖਦੇ ਰਹੋਗੇ ਤੇ ਫਿਰ ਬੱਚੇ ਸ਼ਰਮ ਖਾਣਗੇ। ਜੇ ਤੁਹਾਨੂੰ ਸ਼ਰਮ ਨਾ ਆਈ ਤੇ ਬੱਚੇ ਸ਼ਰਮ ਖਾਣਗੇ। ਤੇ ਇੱਕ ਨਾ ਇੱਕ ਦਿਨ ਕੋਈ ਨਾ ਕੋਈ ਬੱਚਾ, ਨੂੰਹ ਧੀ ਉੱਠ ਕੇ ਕਹੇਗੀ ਕਿ ਬਾਪੂ ਹੁਣ ਤੇ ਸ਼ਰਮ ਕਰ, ਹੁਣ ਤੇਰੀ ਉਮਰ ਨਹੀਂ ਰਹੀ ਹੈ ਟੀਵੀ ਵੇਖਣ ਦੀ ਜਾਂ ਐਦਾਂ ਦੀਆਂ ਪਿਕਚਰਾਂ ਵੇਖਣ ਦੀ। ਟੀਵੀ ਵੇਖਣ ਦਾ ਇਤਰਾਜ਼ ਨਹੀਂ ਹੁੰਦਾ, ਉਲਾਂਭਾ ਨਹੀਂ ਹੈ, ਪਰ ਕੀ ਵੇਖਣਾ ਇਤਰਾਜ਼ ਇਸ ਗੱਲ ਦੇ ਉੱਤੇ ਬਣਦਾ ਹੈ। ਬਨੈਣ ਪਾ ਕੇ, ਕੈਪਰੀ ਪਾ ਕੇ ਘਰ ਦੇ ਅੰਦਰ ਹੀ ਬਹਿਣਾ ਜਵਾਨ ਨੂੰਹਾਂ ਧੀਆਂ ਦੇ ਕੋਲ, ਇਹ ਵੀ ਸਿਆਣੇ ਤੇ ਦਾਨਸ਼ਮੰਦ ਬਜ਼ੁਰਗ ਨੂੰ ਸੋਭਦਾ ਨਹੀਂ। ਬਹਿਣ ਦਾ ਤਰੀਕਾ ਚੰਗਾ ਹੋਵੇ, ਸੁਲਝਿਆ ਹੋਵੇ ਔਰ ਇੱਜ਼ਤ ਵਾਲਾ ਹੋਵੇ, ਪਰਿਵਾਰ ਦੇ ਅੰਦਰ ਉਹੀ ਸੋਭਦਾ ਹੈ। ਉਹ ਖਾਸ ਕਰਕੇ ਜਦੋਂ ਬੱਚੇ ਹੋਸ਼ ਸੰਭਾਲਣੀ ਸ਼ੁਰੂ ਕਰ ਦਿੰਦੇ ਨੇ। ਹੈ ਤੇ ਮਾਮੂਲੀ ਗੱਲਾਂ ਨੇ, ਕੋਈ ਖਾਸ ਇੱਦਾਂ ਨਹੀਂ ਵੀ ਬੜੀਆਂ ਫਿਲਾਸਫਿਕ ਗੱਲਾਂ ਨੇ, ਮਾਮੂਲੀ ਗੱਲਾਂ ਨੇ, ਪਰ ਇਹਨਾਂ ਮਾਮੂਲੀ ਗੱਲਾਂ ਤੋਂ ਵੀ ਮੈਂ ਕਈ ਲੋਕ ਆਪਣੇ ਘਰਾਂ ਦੇ ਅੰਦਰ ਬੇਇੱਜ਼ਤ ਹੁੰਦੇ ਵੇਖੇ ਨੇ। ਕਈਆਂ ਨੂੰ ਇਹ ਕਹਿੰਦਿਆਂ ਸੁਣਿਆ ਹੈ ਕਿ ਇਹਨਾਂ ਨੂੰ ਕੋਈ ਸਮਝਾਓ, ਇਹਨਾਂ ਨੂੰ ਘਰ ਦੇ ਅੰਦਰ ਬਹਿਣ ਦੀ ਜਾਚ ਨਹੀਂ ਹੈ। ਇਹ ਮੇਰੇ ਅੰਦਰ ਇਹ ਵਿਸ਼ਾ ਵੀ ਤਾਂ ਆਇਆ ਕਿਉਂਕਿ ਇੱਕ ਪਰਿਵਾਰ ਦੇ ਬੱਚਿਆਂ ਨੇ ਮੇਰੇ ਤੱਕ ਇਹ ਸਿਫਾਰਿਸ਼ ਕੀਤੀ ਕਿ ਸਾਡੇ ਬਾਪੂ ਨੂੰ ਘਰ ਦੇ ਅੰਦਰ ਬਹਿਣ ਦੀ ਜਾਚ ਨਹੀਂ ਹੈ, ਬਹਿਣਾ ਕਿਵੇਂ, ਵੇਖਣਾ ਕਿਵੇਂ, ਬੋਲਣਾ ਕਿਵੇਂ, ਇਹ ਜਾਚ ਨਹੀਂ। ਕੱਪੜਿਆਂ ਵੱਲ ਧਿਆਨ ਦਿਓ, ਬਹਿਣ ਉੱਠਣ ਵੱਲ ਧਿਆਨ ਦਿਓ, ਬੋਲ ਬਾਣੀ ਵੱਲ ਧਿਆਨ ਦਿਓ, ਚੰਚਲਤਾ ਛੱਡੋ, ਹੋਸ਼ਾਪਣ ਛੱਡੋ ਤੇ ਥੋੜ੍ਹਾ ਜਿਹਾ ਸਹਿਜ ਤੁਹਾਡੀ ਸੋਚ ਦੇ ਅੰਦਰ, ਸੁਭਾਅ ਦੇ ਅੰਦਰ, ਬਹਿਣ ਉੱਠਣ ਬੋਲ ਬਾਣੀ ਦੇ ਅੰਦਰ ਆਉਣਾ ਬੜਾ ਜ਼ਰੂਰੀ ਹੈ। ਤੋ ਖੈਰ, ਨੂੰਹਾਂ ਧੀਆਂ ਜਵਾਨ ਹੋਣ ਤੇ ਉਹਨਾਂ ਦੇ ਸਾਹਮਣੇ ਬਿਹੇਵੀਅਰ ਉਸ ਢੰਗ ਦਾ ਕਰੋ ਤਾਂ ਕਿ ਤੁਹਾਡੇ ਦੋਹਤਰੇ, ਪੋਤਰੇ, ਪੋਤਰੀਆਂ ਇਹਨਾਂ ਦੇ ਉੱਤੇ ਕੋਈ ਬੈਡ ਅਸਰ ਤੁਹਾਡੇ ਵੱਲੋਂ ਨਾ ਜਾਏ। ਹੁਣ ਤੁਸੀਂ ਜਵਾਨ ਨਹੀਂ ਰਹੇ, ਇਹ ਗੱਲ ਵੱਖਰੀ ਹੈ ਵੀ ਵਾਲਾਂ ਦਾ ਰੰਗ ਰੋਜ਼-ਰੋਜ਼ ਕਾਲਾ ਕਰ ਲਓ ਤੇ ਆਖੋ ਮੈਂ ਜਵਾਨ ਹਾਂ, ਤੁਸੀਂ ਜਵਾਨ ਨਹੀਂ ਰਹੇ। ਜੇ ਜਵਾਨ ਨਹੀਂ ਰਹੇ ਤੇ ਜਵਾਨੀ ਵਾਲੀ ਚੰਚਲਤਾ ਨੂੰ ਵੀ ਛੱਡ ਦਿਓ, ਜਵਾਨੀ ਛੁੱਟ ਗਈ, ਚੰਚਲਤਾ ਵੀ ਛੱਡ ਦਿਓ। ਤੋ ਇਹ ਸੀ ਕੁਛ ਕੁ ਗੱਲਾਂ, ਕੁਛ ਕੁ ਨੁਕਤੇ ਜਿਹੜੇ ਘਰੇਲੂ ਪਰਿਵਾਰ ਦੇ ਅੰਦਰ ਬਹਿਣ ਉੱਠਣ ਦੇ ਅੰਦਰ ਹੋ ਸਕਦਾ ਹੈ ਤੁਹਾਨੂੰ ਲਾਭਕਾਰੀ ਸਾਬਤ ਹੋਣ। ਉਮੀਦ ਕਰਾਂਗਾ ਜੇ ਚੰਗੇ ਲੱਗਣ ਤੇ ਇਹਨਾਂ ਤੇ ਅਮਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।